ਤਾਂ 24x7 Punjab ਇਸ ਵੇਲੇ ਤੁਸੀਂ ਵੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਈਡੀ ਦੀ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਬੀਤੀ ਸ਼ਾਮ ਜੋ ਹੈ ਈਡੀ ਨੇ ਗ੍ਰਿਫਤਾਰ ਕਰ ਲਿਆ। ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਈਡੀ ਨੇ 2 ਦਿਨ ਪਹਿਲਾਂ ਉਹਨਾਂ ਨੂੰ ਸੰਮਨ ਜਾਰੀ ਕੀਤੇ ਸਨ। ਉਸ ਤੋਂ ਬਾਅਦ ਕੱਲ੍ਹ ਵੀਰਵਾਰ ਨੂੰ ਜੋ ਹੈ ਈਡੀ ਦੇ ਦਫ਼ਤਰ ਵਿੱਚ ਜਲੰਧਰ ਵਿੱਚ ਪੇਸ਼ ਹੋਏ। ਤਕਰੀਬਨ 9 ਘੰਟੇ ਤੱਕ ਪੁੱਛ ਪੜਤਾਲ ਚੱਲਦੀ ਰਹੀ। ਉਸ ਤੋਂ ਬਾਅਦ ਖਬਰ ਸਾਹਮਣੇ ਆਈ ਕਿ ਦੇਰ ਸ਼ਾਮ ਜੋ ਹੈ ਈਡੀ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਨਾਲ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਅੱਜ ਸ਼ੁੱਕਰਵਾਰ ਨੂੰ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾਵੇਗਾ। ਤੇ ਜੇਕਰ ਅਸੀਂ ਗੱਲ ਕਰੀਏ ਤਾਂ 9 ਘੰਟਿਆਂ ਤੱਕ ਲਗਾਤਾਰ ਪੁੱਛ ਪੜਤਾਲ ਚੱਲਦੀ ਰਹੀ ਤੇ ਦੱਸਿਆ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਸਵਾਲਾਂ ਦੇ ਜਵਾਬ ਸਹੀ ਤਰੀਕੇ ਨਾਲ ਨਹੀਂ ਜੋ ਹੈ ਦੱਸ ਪਾਏ ਸਨ। ਉਸ ਤੋਂ ਬਾਅਦ ਜੋ ਹੈ ਈਡੀ ਨੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਵਾਲਾਂ ਵਿੱਚ ਦੱਸਿਆ ਜਾ ਰਿਹਾ ਸੀ ਕਿ ਵਿਦੇਸ਼ਾਂ ਵਿੱਚ ਲੈਣ ਦੇਣ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਨੂੰ ਸਵਾਲ ਪੁੱਛੇ ਗਏ ਸਨ ਤੇ ਉਸ ਤੋਂ ਬਾਅਦ ਉਹਨਾਂ ਦੀ ਵਧੀ ਹੋਈ ਜਾਇਦਾਦ ਨੂੰ ਲੈ ਕੇ ਜੋ ਹੈ ਈਡੀ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਸਵਾਲ ਪੁੱਛੇ ਗਏ ਸਨ। ਇਸ ਦੇ ਜਵਾਬ ਭਾਰਤ ਭੂਸ਼ਣ ਆਸ਼ੂ ਜਦੋਂ ਨਹੀਂ ਦੇ ਪਾਏ ਤਾਂ ਈਡੀ ਨੇ ਕਾਰਵਾਈ ਕਰਦੇ ਹੋਏ ਭਾਰਤ ਭੂਸ਼ਣ ਆਸ਼ੂ ਨੂੰ, ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਵੇਖਣਾ ਹੋਏਗਾ ਅੱਗੇ ਕੀ ਅਪਡੇਟ ਸਾਹਮਣੇ ਆਉਂਦੀ ਹੈ। ਤੇ ਇੱਥੇ ਦੱਸ ਦਈਏ ਕਿ ਅੱਜ ਆਸ਼ੂ ਨੂੰ ਸੰਵਿਧਾਨ ਚੌਕ ਨੇੜੇ ਅਦਾਲਤ ਵਿੱਚ ਪੇਸ਼ ਕਰਨ ਦੀ ਜੋ ਗੱਲ ਹੈ ਉਹ ਵੀ ਸਾਹਮਣੇ ਆਈ। ਸੂਤਰਾਂ ਮੁਤਾਬਿਕ ਪਤਾ ਲੱਗਿਆ ਕਿ ਆਸ਼ੂ ਈਡੀ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ। ਈਡੀ ਪਿਛਲੀ ਕਾਂਗਰਸ ਸਰਕਾਰ ਦੌਰਾਨ ਮੰਤਰੀ ਰਹਿੰਦਿਆਂ ਆਸ਼ੂ ਦੀ ਵਧੀ ਹੋਈ ਜਾਇਦਾਦ ਦੀ ਜਾਂਚ ਕਰ ਰਹੀ ਹੈ। ਸੂਤਰਾਂ ਮੁਤਾਬਿਕ ਈਡੀ ਅਧਿਕਾਰੀਆਂ ਦੇ ਸਾਹਮਣੇ ਵਿਦੇਸ਼ਾਂ ਵਿੱਚ ਕੁਝ ਲੈਣ ਦੇਣ ਵੀ ਸਾਹਮਣੇ ਆਏ ਨੇ, ਜਿਸ ਕਾਰਨ ਆਸ਼ੂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਈਡੀ ਹੁਣ ਉਹਨਾਂ ਖਾਤਾ ਧਾਰਕਾਂ ਦੀ ਸਮੀਖਿਆ ਕਰਨ ਵਿੱਚ ਰੁੱਝਿਆ ਹੋਇਆ ਜਿਨ੍ਹਾਂ ਦੇ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਕੀਤੇ ਗਏ ਨੇ। ਈਡੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਨਤਕ ਕੀਤੇ ਗਏ ਆਸ਼ੂ ਦੀਆਂ ਜਾਇਦਾਦਾਂ ਦੇ ਹਲਫਨਾਮਿਆਂ ਦੇ ਨਾਲ-ਨਾਲ ਉਸ ਦੀ ਮੌਜੂਦਾ ਜਾਇਦਾਦ ਦਾ ਵੀ ਮੁਲਾਂਕਣ ਕਰ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਈਡੀ ਆਉਣ ਵਾਲੇ ਦਿਨਾਂ 'ਚ ਆਸ਼ੂ ਦੇ ਕੁਝ ਕਰੀਬੀ ਦੋਸਤਾਂ ਤੋਂ ਵੀ ਪੁੱਛ ਪੜਤਾਲ ਕਰ ਸਕਦੀ ਹੈ। ਇੱਥੇ ਜ਼ਿਕਰਯੋਗ ਹੈ ਕਿ 2 ਦਿਨ ਪਹਿਲਾਂ ਈਡੀ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਕਿਸੇ ਮਾਮਲੇ ਵਿੱਚ ਸੰਮਨ ਜਾਰੀ ਕੀਤੇ ਸਨ, ਜਿਸ ਕਾਰਨ ਵੀਰਵਾਰ ਈਡੀ ਦੇ ਸਾਹਮਣੇ ਪੇਸ਼ ਹੋਏ ਸਨ। ਤੇ ਹਾਲਾਂਕਿ ਅਧਿਕਾਰੀਆਂ ਨੇ ਇਸ ਮਾਮਲੇ ਨੂੰ ਲੈ ਕੇ ਮੀਡੀਆ ਤੋਂ ਫਿਲਹਾਲ ਤਾਂ ਦੂਰੀ ਬਣਾ ਕੇ ਰੱਖੀ ਹੋਈ ਹੈ। ਤੇ ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਮਾਮਲਾ ਉਸ ਸਮੇਂ ਦਾ ਹੈ ਜਦੋਂ ਭਾਰਤ ਭੂਸ਼ਣ ਆਸ਼ੂ ਪੰਜਾਬ ਦੇ ਖੁਰਾਕ ਸਿਵਲ ਸਪਲਾਈ ਮੰਤਰੀ ਸਨ। ਉਦੋਂ ਉਹਨਾਂ ਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਨੇ ਟਰਾਂਸਪੋਰਟੇਸ਼ਨ ਟੈਂਡਰ ਵਿੱਚ ਘੁਟਾਲਾ ਕੀਤਾ ਹੈ ਤੇ ਪਿਛਲੇ ਸਾਲ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੀ ਰਿਹਾਇਸ਼ ਤੇ ਹੋਰ ਥਾਵਾਂ ਦੇ ਉੱਤੇ ਛਾਪੇਮਾਰੀ ਵੀ ਕੀਤੀ ਗਈ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਹਵਾਲਾ ਦੇ ਕੇ ਜਲੰਧਰ ਈਡੀ ਦਫ਼ਤਰ ਵਿੱਚ ਫਿਰ ਬੁਲਾਇਆ ਗਿਆ। ਇਸ ਮਾਮਲੇ ਦੀ ਪੰਜਾਬ ਪੁਲਿਸ ਦੀ ਵਿਜੀਲੈਂਸ ਬਿਊਰੋ ਦੀ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸੇ ਕੇਸ ਦੇ ਆਧਾਰ ਤੇ ਕੇਂਦਰੀ ਜਾਂਚ ਏਜੰਸੀ ਈਡੀ ਨੇ ਇਸ ਕੇਸ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਇਸ ਮਾਮਲੇ ਦੀ ਜਾਂਚ ਦੌਰਾਨ ਕਈ ਮੁਲਜ਼ਮਾਂ ਖਿਲਾਫ ਜੋ ਹੈ ਤਲਾਸ਼ੀ ਮੁਹਿੰਮ ਦੌਰਾਨ ਬਹੁਤ ਅਹਿਮ ਸਬੂਤ ਵੀ ਇਕੱਠੇ ਕੀਤੇ ਗਏ। ਇਸ ਮਾਮਲੇ ਵਿੱਚ ਕਾਰਵਾਈ ਨੂੰ ਅੱਗੇ ਵਧਾਉਂਦੇ ਹੋਏ ਪੁੱਛਗਿੱਛ ਲਈ ਬੁਲਾਇਆ ਗਿਆ ਤੇ ਹੁਣ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਈਡੀ ਵੱਲੋਂ ਜੋ ਹੈ ਗ੍ਰਿਫਤਾਰ ਕਰ ਲਿਆ ਗਿਆ।
ਰਿਮਾਂਡ ਠੀਕ ਹੈ, ਉਹ ਮੰਗ ਰਹੇ ਹੈ। ਲੇਕਿਨ ਇਹ ਆ ਵੀ ਗੱਲ ਜਿਹੜਾ ਮਾਮਲਾ ਵਿਜੀਲੈਂਸ ਨੇ ਪਹਿਲਾਂ ਰਜਿਸਟਰਡ ਕੀਤਾ ਸੀ, ਉਸ ਮਾਮਲੇ ਦੇ ਅੰਦਰ ਚਲਾਨ ਕੋਰਟ ਦੇ ਅੰਦਰ ਆਇਆ ਔਰ ਨਾ ਮਾਤਰ ਮਾਮਲਾ 2000 ਕਰੋੜ ਦਾ ਬਣਾਇਆ ਹੈ ਤੇ ਨਿਕਲਿਆ ਵਿੱਚੋਂ 2 ਲੱਖ।
ਉਹ ਵੀ ਠੇਕੇਦਾਰਾਂ ਦੇ ਕੋਲੋਂ ਜਿਹੜਾ ਉਹਨਾਂ ਦੇ ਸਿਰ ਪਾਇਆ ਗਿਆ ਔਰ ਇੱਕ ਵੀ ਪੈਸੇ ਦੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਵਿਜੀਲੈਂਸ ਸਾਬਤ ਨਹੀਂ ਕਰ ਸਕੀ।
ਪਰ ਜਿਹੜਾ ਪ੍ਰੈਸ ਨੋਟ ਆਉਂਦਾ ਵਿਜੀਲੈਂਸ ਦਾ, ਜਦੋਂ ਉਹ ਉਹਨਾਂ ਦੇ ਪ੍ਰੀਮਿਸਿਸ ਤੇ ਛਾਪੇ ਕਰਦੇ ਨੇ, 4 ਪੁਆਇੰਟ ਸਮਥਿੰਗ ਕਰੋੜ, ਉਸ ਤੋਂ ਬਾਅਦ 1.5 ਕਰੋੜ ਦੀ ਪ੍ਰਾਪਰਟੀ, ਸਾਂਢੂ ਤੱਕ ਦਾ ਵੀ ਨਾਮ।
ਬਈ ਜੇ 4 ਕਰੋੜ ਫੜਿਆ ਤਾਂ ਹੁਣ ਕੋਰਟ 'ਚ ਦੇਣ ਵੇ।
ਬਿਲਕੁਲ ਠੀਕ ਹੈ।
5 ਕਰੋੜ ਰੁਪਈਆ ਲੈ ਕੇ ਕੇਸ ਆਫ ਪ੍ਰਾਪਰਟੀ ਹੈ ਤਾਂ ਫਿਰ ਉਹ ਕੋਰਟ ਦੇ ਵਿੱਚ ਦਿੱਤਾ ਜਾਣਾ ਚਾਹੀਦਾ। ਇਹ ਸਿਰਫ ਐਵੇਂ ਹੀ ਜਾਣਬੁੱਝ ਕੇ ਗੱਲ ਜਿਹੜੀ ਆ ਉਹਨੂੰ ਬਣਾਇਆ ਜਾ ਰਿਹਾ ਹੈ। ਇਹ ਬਿਲਕੁਲ ਜਿਹੜਾ ਉਸ ਮਾਮਲੇ ਦੇ ਲਈ ਕੋਰਟ ਨੇ ਸਟੇ ਕੀਤਾ ਹੋਇਆ ਵਿਜੀਲੈਂਸ ਦੇ ਮੈਟਰਸ ਦੇ ਉੱਤੇ।
ਤੇ ਫਿਰ ਈਡੀ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਨਾਲ ਆਉਂਦੀ ਹੈ?
ਈਡੀ ਮਾਮਲਾ ਤਾਂ ਜਿਹੜਾ ਵੈਂਡੇਟਾ ਪੋਲਿਟਿਕਸ ਹੈ, ਇਹ ਦਬਾਅ ਦੀ ਰਾਜਨੀਤੀ ਹੈ ਦਬਾਉਣ ਦੇ ਲਈ, ਕਿਉਂਕਿ ਜੇ
ਵੈਂਡੇਟਾ ਪੋਲਿਟਿਕਸ ਦਾ ਕਿਤੇ ਸੈਂਟਰ ਤੇ ਇਸ਼ਾਰਾ ਕਰ ਰਹੇ ਹੋ?
ਵੀ ਕਿਉਂ ਸੈਂਟਰ ਕਿਉਂ ਨਹੀਂ, ਚਾਹੇ ਸੈਂਟਰ ਹੋਵੇ ਚਾਹੇ ਸਟੇਟ ਹੋਵੇ। ਭਗਵੰਤ ਮਾਨ ਬੀਜੇਪੀ ਦੇ ਨਾਲ ਰਲਿਆ ਹੋਇਆ ਹੈ।
ਜਿਹੜੇ ਯਾਰ ਸੀ ਪਿਛਲੇ ਸਾਲ ਵਾਲੇ, ਉਹ ਵੀ ਬਾਗੀ ਹੋ ਗਏ ਲੱਗਦਾ।
ਜਿਹੜਾ ਮਰਜ਼ੀ ਬਾਗੀ ਹੋਵੇ ਨਾ ਹੋਵੇ, ਇਹ ਸਮੇਂ ਦੇ ਹਾਲਾਤ ਹੈ, ਰਾਜਨੀਤੀਆਂ ਬਦਲਦੀਆਂ ਰਹਿੰਦੀਆਂ ਨੇ। ਪਰ ਜਿਹੜਾ ਅੱਜ ਦਾ ਮਾਮਲਾ ਆ ਈਡੀ ਦੇ ਨਾਲ, ਇਹ ਈਡੀ ਦਾ ਤਾਂ ਕੇਸ ਹੀ ਨਹੀਂ ਬਣਦਾ। ਇਹ ਤਾਂ ਜੇ ਬਣਾਉਣਾ ਤਾਂ ਇਨਕਮ ਟੈਕਸ ਦਾ ਕੇਸ ਬਣਾਉਣ। ਜੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ, ਕੋਈ ਬਰਾਮਦੀ ਨਹੀਂ ਹੋਈ, ਫਿਰ ਤਾਂ ਮਾਮਲਾ ਇਨਕਮ ਟੈਕਸ ਦਾ ਬਣਦਾ, ਨਾ ਕਿ ਈਡੀ ਦਾ ਬਣਦਾ। ਮਨੀ ਲਾਂਡਰਿੰਗ ਦਾ ਮਾਮਲਾ ਕਿੱਥੋਂ ਆ ਗਿਆ?
ਆਸ਼ੂ ਦੇ ਪਰਿਵਾਰ ਦੇ ਵੀ ਸਦੱਸਿਆ ਪਹਿਲਾਂ ਸੱਦੇ, ਫਿਰ ਇਹਦਾ ਮਤਲਬ ਕਿ ਹਰਾਸਮੈਂਟ ਹੀ ਹੈ ਸਾਰੇ ਪਾਸੇ ਦੀ।
ਜ਼ਿਆਦਾਤਰ ਤਾਂ ਇਹਨੂੰ ਇਸ ਤੋਂ ਵੱਧ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਮਾਮਲਾ ਈਡੀ ਦਾ ਬਿਲਕੁਲ ਵੀ ਨਹੀਂ ਬਣਦਾ। ਇਹੀ ਗੱਲ ਅਸੀਂ ਅੱਜ ਰਾਤ ਵੀ ਵਕੀਲ ਸਾਹਿਬਾਨ ਦੇ ਨਾਲ ਡਿਸਕਸ ਕੀਤੀ ਹੈ, ਅੱਜ ਵੀ ਕੀਤੀ ਹੈ। ਇਹ ਸਿਰਫ ਜਾਣਬੁੱਝ ਕੇ ਰਾਜਨੀਤੀ ਨੂੰ ਵਰਗਲਾਉਣ ਦੇ ਲਈ ਔਰ ਸਾਨੂੰ ਦਬਾਉਣ ਦੀ ਚਾਲ ਹੈ, ਇਸ ਤੋਂ ਵੱਧ ਕੇ।
ਕਾਰਨ ਕੀ ਸਮਝਦੇ ਹੋ ਕੋਟਲੀ ਸਾਹਿਬ, ਕਿਉਂ ਅਜਿਹਾ ਕੀਤਾ ਜਾ ਰਿਹਾ ਹੈ?
ਜਿਹੜਾ ਵਿਅਕਤੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੀ ਹਿੰਮਤ ਰੱਖਦਾ ਹੈ, ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਦਬਾਉਂਦੀਆਂ ਨੇ ਤਾਂ ਕਿ ਇਹ ਇੱਕ ਲੋਕ ਰਾਏ ਬਣਾ ਕੇ ਇੱਕ ਜਨ ਲੋਕ ਲਾਇਕ ਨਾ ਬਣਨ। ਇਹ ਹਮੇਸ਼ਾ ਸਰਕਾਰਾਂ ਕਰਦੀਆਂ ਨੇ, ਅਜਿਹਾ ਕੁਝ ਨਹੀਂ ਹੋ ਰਿਹਾ।
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨਹੀਂ ਦਿਸਦੇ ਪਏ ਕੋਟਲੀ ਸਾਹਿਬ।
ਸੌਰੀ?
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਤੁਸੀਂ ਰਾਤ ਵੀ ਆਏ ਹੋ, ਪ੍ਰਗਟ ਸਿੰਘ ਸੀਗੇ ਤੁਹਾਡੇ ਨਾਲ।
ਦੇਖੋ, ਅਸੀਂ ਜਲੰਧਰ, ਅਸੀਂ ਬਿਲਕੁਲ ਇਸ ਮਾਮਲੇ ਨੂੰ ਜਾਣਬੁੱਝ ਕੇ, ਨਹੀਂ ਤਾਂ ਕਹਿ ਦਿੰਦੀਆਂ ਪਾਰਟੀਆਂ ਨੂੰ ਸਿਆਸੀ ਰੰਗਤ ਦਿੱਤਾ ਜਾ ਰਿਹਾ ਜੀ, ਬਹੁਤ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਤਾਂ ਜਲੰਧਰ ਨਾਲ ਬਿਲੋਂਗ, ਅਸੀਂ ਤਾਂ ਪੰਜਾਬ ਸੱਦ ਸਕਦੇ ਸੀ ਸਾਰਾ।
ਨਹੀਂ ਚਲੋ, ਆਸ਼ੂ ਤਾਂ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਇੱਕ ਵੱਡਾ ਚਿਹਰਾ ਨੇ ਕਾਂਗਰਸ ਦਾ।
ਸਾਡੀ ਰਿਸਪੌਂਸਿਬਿਲਟੀ ਹੈ। ਕੇਂਦਰ ਦੀ ਲੀਡਰਸ਼ਿਪ ਦੇ ਨਾਲ ਰਾਤ ਵੀ ਗੱਲ ਹੋਈ ਹੈ, ਅੱਜ ਸਵੇਰੇ ਵੀ ਗੱਲ ਹੋਈ ਹੈ, ਸਾਡੀ ਜ਼ਿੰਮੇਵਾਰੀ ਫਿਕਸ ਹੋਈ ਹੈ, ਅਸੀਂ ਇਸ ਕਰਕੇ ਆਏ ਹਾਂ। ਜਦੋਂ ਦੂਸਰਿਆਂ ਦੀ ਜ਼ਿੰਮੇਵਾਰੀ ਲੱਗੇਗੀ, ਜ਼ਿੰਮੇਵਾਰੀ ਲਾਵਾਂਗੇ ਉਹ ਵੀ।
ਅਗਲੀ ਕਾਰਵਾਈ ਕਿਸ ਤਰੀਕੇ ਨਾਲ
ਅਗਲੀ ਬਸ ਅੱਜ ਅਸੀਂ ਹੋ ਸਕਦਾ ਇਸ ਮਾਮਲੇ ਤੋਂ ਬਾਅਦ ਪੋਸਿਬਿਲਿਟੀ ਹੈ ਕਿ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਮਾਮਲੇ
ਦਬਾਅ ਦੀ ਗੱਲ ਕੀਤੀ ਕੋਟਲੀ ਸਾਹਿਬ, ਕੀ ਲੱਗਦਾ ਤੁਹਾਨੂੰ ਦਬਾਅ ਬੀਜੇਪੀ ਜਾਂ ਫਿਰ ਆਪ ਦੇ ਵਿੱਚ ਜੁਆਇਨ ਹੋਣ ਲਈ ਪਾਇਆ ਜਾ ਰਿਹਾ?
ਦੋਨੇ ਇਹ ਰਲੇ ਹੋਏ ਨੇ, ਚੋਰ ਚੋਰ ਮਸੇਰੇ ਭਾਈ ਰਲੇ ਹੋਏ ਨੇ।